ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਪਿਚਲਵਾਨ। ਅਮਰੀਕਨ ਮੈਨੇਜਮੈਂਟ ਐਸੋਸੀਏਸ਼ਨ ਦੇ ਵੱਲੋਂ ਜੋ ਹੈ ਅੱਜ ਚੰਡੀਗੜ੍ਹ ਦੇ ਵਿਚਕਾਰ ਪ੍ਰੋਗਰਾਮ ਕੀਤਾ ਗਿਆ। ਮੈਨੂੰ ਲੱਗਦਾ ਕਿ ਪੰਜਾਬ ਦੇ ਜਿੰਨੇ ਵੀ ਆਪਣੇ ਬਿਜ਼ਨਸਮੈਨ, ਉਹਨੂੰ ਚੰਗਾ ਹੁੰਗਾਰਾ ਮਿਲੇਗਾ, ਕਿਉਂਕਿ ਇੱਥੇ ਦੇ ਜਿੰਨੇ ਵੀ ਬਿਜ਼ਨਸਮੈਨ ਨੇ ਉਹਨਾਂ ਨੂੰ ਵੱਖ-ਵੱਖ ਓਪਰਚੁਨਿਟੀਜ਼ ਮਿਲਣਗੀਆਂ।
ਬਿਲਕੁਲ, ਡੈਫੀਨਿਟਲੀ ਮੈਡਮ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ ਨਿਵੇਸ਼ਕਾਂ ਨੂੰ ਸੂਬੇ 'ਚ ਵਾਪਸ ਲਿਆਂਦਾ ਹੈ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦਾ ਪ੍ਰਸਤਾਵਿਤ ਨਿਵੇਸ਼ ਆਇਆ ਹੈ। ਇਸ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹ ਗਏ ਨੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੈਂ ਤੇ ਕਮਿਊਨਿਟੀ ਨਾਲ ਗੱਲ ਕਰਨਾ ਕਿ ਦੇਖੋ ਜੀ, ਇੱਕ ਤੁਹਾਨੂੰ ਅਗਰ ਲਾਈਫ ਮਿਲਦੀ ਹੈ ਤਾਂ ਸਾਰਾ ਕੁਝ ਉਹਦੇ ਐਕਸਪੀਰੀਅੰਸ ਕਰਨਾ ਚਾਹੋ ਤੇ ਕਰਨਾ ਚਾਹੋ, ਬੜਾ ਮੁਸ਼ਕਿਲ ਹੈ, ਔਖਾ ਵੀ ਹੋ ਸਕਦਾ ਹੈ। ਜੇ ਤੁਹਾਡੇ ਕੋਲ ਇੱਕ ਆਰਗੇਨਾਈਜੇਸ਼ਨ ਆਈ ਹੈ 100 ਸਾਲ ਦਾ ਗਲੋਬਲੀ ਡਾਈਵਰਸ ਐਕਸਪੀਰੀਅੰਸ ਲੈ ਕੇ ਉਹਨਾਂ ਦੇ ਵੱਲੋਂ, ਜਿਨ੍ਹਾਂ ਨੇ ਇਹ ਪਹਿਲਾਂ ਕੀਤਾ ਵੀ ਹੋਇਆ ਹੈ, ਬਿਜ਼ਨਸ ਦੇ ਨਾਲ ਅਲਾਈਨ ਵੀ ਕੀਤਾ ਹੋਇਆ ਔਰ ਵੈਲਿਊ ਦੇਖੀ ਹੈ ਪ੍ਰੋਡਕਟਿਵਿਟੀ ਵਧਾਉਣ ਨੂੰ, ਪ੍ਰੋਫਿਟੇਬਿਲਟੀ ਵਧਾਉਣ ਨੂੰ, ਔਰ ਸਭ ਤੋਂ ਜ਼ਿਆਦਾ ਜਿਹੜੇ ਮੈਂ ਇੱਥੇ ਚੰਡੀਗੜ੍ਹ ਐਪੀਟਾਈਟ ਵੀ ਦੇਖੀ, ਚੰਡੀਗੜ੍ਹ ਕੀ ਪੂਰੇ ਪੰਜਾਬ ਵਿੱਚ ਦੇਖੀ ਹੈ ਕਿ ਆਪਾਂ ਬਿਜ਼ਨਸ ਨੂੰ ਹੋਰ ਸਕੇਲ ਕਰਨਾ ਹੈ, ਵਧਾਉਣਾ ਹੈ, ਕਿਸ ਤਰ੍ਹਾਂ ਤੁਸੀਂ ਕਰ ਪਾਓਗੇ? ਜੇ ਤੁਹਾਨੂੰ ਇੱਕ ਆਲਰੇਡੀ ਜਿੱਥੇ ਬੰਦੇ ਨੇ ਜਰਨੀ ਕੀਤੀ ਹੋਈ ਹੈ, ਉਹ ਦੱਸ ਦੇਵੇ ਕਿੱਦਾਂ ਦੇ ਚੈਲੰਜਸ ਆਉਣਗੇ, ਕੀ ਤੁਸੀਂ ਵਧੀਆ ਕਰ ਸਕਦੇ ਹੋ, ਕੀ ਹੋਰ ਕਰ ਸਕਦੇ ਹੋ, ਉਹ ਤੁਹਾਡਾ ਇੱਕ ਤੇ ਪੈਸਾ ਵੀ ਬਚ ਜਾਂਦਾ, ਨਾਲੇ ਤੁਹਾਨੂੰ ਜਿਹੜੀ ਸਪੀਡ ਟੂ ਮਾਰਕੀਟ ਹੈ ਉਹ ਵੀ ਘੱਟ ਹੋ ਜਾਂਦੀ ਹੈ। ਤੇ ਅਮਰੀਕਨ ਮੈਨੇਜਮੈਂਟ ਪ੍ਰੈਕਟਿਸ ਜਿਹੜੀ ਹੈਗੀ, ਉਹ ਇਸ ਤਰ੍ਹਾਂ ਦੇ ਕੋਰਸਸ ਲੈ ਕੇ ਆਉਂਦੀ ਹੈ, ਇਸ ਤਰ੍ਹਾਂ ਦੇ ਇਵੈਂਟਸ ਲੈ ਕੇ ਆਉਂਦੀ ਹੈ, ਇਸ ਤਰ੍ਹਾਂ ਦੀ ਪਬਲੀਕੇਸ਼ਨਸ ਕਰਦੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਜਿਹੜੀ ਸੈਕਿੰਡ ਹੈਂਡ ਨੌਲੇਜ, ਜਿਹੜੀ second hand, literally not second hand in that sense, but ਜਿਹੜਾ ਐਕਸਪੀਰੀਅੰਸ ਲੋਕਾਂ ਨੇ ਪਹਿਲਾਂ ਕੀਤਾ ਹੋਇਆ, ਉਹ ਤੁਹਾਨੂੰ ਜਲਦ ਤੋਂ ਜਲਦ ਮਿਲੇ ਤੇ ਤੁਸੀਂ ਆਪਣੇ ਬਿਜ਼ਨਸ ਵਿੱਚ ਉਹਨੂੰ ਅਲਾਈਨ ਕਰਕੇ ਆਪਣੀ ਵੀ ਤਰੱਕੀ ਕਰ ਸਕੋ।
ਤੁਸੀਂ ਦੱਸਿਆ ਨਾ ਕਿ 100 ਸਾਲ ਪੁਰਾਣੀ ਕੰਪਨੀ ਹੈਗੀ ਹੈ, 100 ਸਾਲ ਦੇ ਵਿਚਕਾਰ ਬਹੁਤ ਡਿਫਰੈਂਸ ਆ ਗਿਆ ਬਿਜ਼ਨਸ ਦੇ ਵਿਚਕਾਰ। ਆਪਾਂ ਗੱਲ ਕਰ ਲਈਏ ਬੜੇ ਪਿਛੋਕੜ ਦੀ, ਤੇ ਹੁਣ ਨਵੇਂ ਟ੍ਰੈਂਡ ਆ ਗਏ ਨੇ, ਨਈ ਚੀਜ਼ਾਂ ਆ ਗਈਆਂ ਨੇ, ਨਏ ਤਰੀਕੇ ਆ ਗਏ ਨੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ ਹੈ, ਇੱਕ PR ਕਿਵੇਂ ਕਰਨੀ ਹੈ, ਕੰਪਨੀ ਨੂੰ ਕਿਵੇਂ ਵੱਡਾ ਕਰਨਾ ਹੈ।
ਇੱਦਾਂ ਹੈ ਜੀ, ਦੇਖੀਏ, ਜਿਹੜੀ ਚੀਜ਼ ਇੰਨੇ ਸਾਲਾਂ ਤੋਂ ਚਲੀ, ਸਭ ਤੋਂ ਪਹਿਲਾਂ ਉਹਦਾ ਕਾਰਨ ਹੁੰਦਾ ਹੈ ਉਸ ਚੀਜ਼ ਦਾ ਅਡੈਪਟ ਕਰਨਾ। ਜਿਹੜਾ ਇਨਸਾਨ ਵੀ ਹੈਗਾ, ਉਹ ਇੰਨੇ ਸਾਲਾਂ ਤੋਂ ਧਰਤੀ ਤੇ ਇਸ ਕਰਕੇ ਕਿ ਉਹਨੇ ਅਡੈਪਟ ਕੀਤਾ ਹੈ, ਕਾਫੀ ਚੀਜ਼ਾਂ ਤੇ ਐਕਸਟਿੰਕਟ ਹੋ ਗਈ ਤੇ ਕੰਪਨੀ ਚਲੀ ਨੇ ਅਡੈਪਟ ਕਰਨ ਦੇ ਵਿੱਚ ਹੈ ਕਿ ਜਿਸ ਤਰ੍ਹਾਂ ਦੀ ਬਿਜ਼ਨਸ ਦੀ ਨੀਡਸ ਚੇਂਜ ਹੋਈ, AMA ਨੇ ਆਪਣੇ ਆਪ ਨੂੰ ਅਡੈਪਟ ਕੀਤਾ। ਅਡੈਪਟ ਕੀਤਾ ਕਿ ਸਾਡਾ ਇਹ ਨਹੀਂ ਵੀ ਇਹ ਸਾਨੂੰ ਪਤਾ ਤੇ ਇਹ ਤੁਹਾਡੇ ਲਈ ਹੈ, ਤੁਹਾਡੇ ਬਿਜ਼ਨਸ ਵਿੱਚ ਕੀ ਚੈਲੰਜ ਹੈ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਸੋਲਵ ਕਰ ਸਕਦੇ ਹਾਂ। ਉਸ ਕਰਕੇ ਕੰਪਨੀ ਦੀ ਐਜਿਲਿਟੀ, ਸਪੀਡ ਜਿਹੜੀ ਹੈ ਚੀਜ਼ਾਂ ਨੂੰ ਲਾਉਣ ਦੀ, ਉਹ ਰਹੀ ਹੈਗੀ ਤੇ ਬਿਜ਼ਨਸ ਨੇ ਵੈਲਿਊ ਦੇਖੀ। ਕਿਸ ਚੀਜ਼ ਦੀ ਵੈਲਿਊ ਜਿਹੜੀ ਇਨਸਾਨ ਨਹੀਂ ਦੇਖਦਾ, ਉਹਦਾ ਫਿਰ ਰਹਿਣਾ ਵੀ ਮੁਸ਼ਕਿਲ ਹੋ ਜਾਂਦਾ। ਤੇ ਇਹਨਾਂ ਸਾਲਾਂ ਵਿੱਚ ਬਿਜ਼ਨਸ ਨੇ ਉਹ ਵੈਲਿਊ ਦੇਖੀ ਹੈ। ਇਸ ਕਰਕੇ ਆਪਾਂ ਨੂੰ ਨਾ ਕੇਵਲ ਅਮਰੀਕਾ ਵਿੱਚ ਬਟ ਅਮਰੀਕਾ ਤੋਂ ਬਾਹਰ ਵੀ ਦੇਸ਼ ਵਿੱਚ ਬਹੁਤ ਤਰੱਕੀ ਦੇਖਣ ਨੂੰ ਮਿਲੀ ਹੈ। ਐਂਡ ਬਿਜ਼ਨੈਸਸ ਨੇ ਵੈਲਿਊ ਕੀਤਾ ਜਿਹੜੇ ਆਪਾਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਪ੍ਰੋਗਰਾਮ। ਜਿੱਦਾਂ ਇੱਕ ਪ੍ਰੋਗਰਾਮ ਹੈਗਾ ਸਰਟੀਫਾਈਡ ਮੈਨੇਜਮੈਂਟ ਪ੍ਰੋਫੈਸ਼ਨਲ। ਇਹਦੇ 'ਚ ਹੈ ਕਿ ਕੰਪਨੀ ਨੂੰ ਲੀਡਰਸ ਚਾਹੀਦੇ ਨੇ। ਜਿਸ ਕੰਪਨੀ ਆਪਣੀ ਗਰੋਥ ਕਰਨਾ ਚਾਹੁੰਦੀ ਹੈ, ਕੋਈ ਸਕਿੱਲ ਲੇਬਰ ਤੇ ਫਿਰ ਵੀ ਉਹਨਾਂ ਨੂੰ ਮਿਲ ਜਾਂਦੀ ਹੈ, ਲੇਕਿਨ ਜਿਹੜਾ ਦਿਮਾਗ ਵਾਲਾ ਕੰਮ ਹੈ, ਜਿਹੜਾ ਉਹਨਾਂ ਨੂੰ ਰਿਸਪੌਂਸਿਬਿਲਟੀ ਦੇਣ ਵਾਲਾ ਕੰਮ ਹੈ, ਜਿਹਦੇ ਵਾਸਤੇ ਥੋੜ੍ਹੀ ਪੜ੍ਹਾਈ ਲਿਖਾਈ ਹੋਰ ਜ਼ਿਆਦਾ ਉਹਨਾਂ ਨੂੰ ਚਾਹੀਦੀ ਹੈ, ਉਹਦੇ ਨਾਲ ਕਿ ਉਹ ਕੰਮ ਵੀ ਜਿਹੜਾ ਕੰਪਨੀ ਦਾ ਸੰਭਾਲ ਸਕੇ। ਸਰਟੀਫਾਈਡ ਮੈਨੇਜਮੈਂਟ ਪ੍ਰੋਗਰਾਮ ਜਿਹੜਾ ਹੈਗਾ, ਉਹ ਉਸ ਤਰੀਕੇ ਦਾ ਪ੍ਰੋਗਰਾਮ ਹੈ ਤੇ ਕੰਪਨੀਆਂ ਵੈਲਿਊ ਦੇਖਦੀ ਨੇ ਇਸ ਤਰ੍ਹਾਂ ਦੇ ਚੀਜ਼ ਵਿੱਚ, ਤਾਂ ਹੀ ਕੰਪਨੀ।
ਅੱਛਾ, ਵੱਡੇ ਗਰੁੱਪ ਤਾਂ ਵੱਡੇ ਗਰੁੱਪ ਹੋ ਗਏ, ਉਹਨਾਂ ਦਾ ਕੰਮ ਤਾਂ ਚੱਲਦਾ ਰਹਿੰਦਾ, ਲੇਕਿਨ ਹੁਣ ਨਵੇਂ ਛੋਟੇ ਬਿਜ਼ਨਸਮੈਨ ਨੇ, ਉਹ ਵੀ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਆਪਣਾ ਇੱਕ ਵੱਡਾ ਗਰੁੱਪ ਬਣਾਈਏ, ਤਾਂ ਕਿਹੜੇ ਪੁਆਇੰਟਸ ਨੇ, ਆਈਡੀਆਜ਼ ਨੇ ਤੁਹਾਡੇ ਤੇ ਕਨਕਲੇਵ ਦੇ ਵਿਚਕਾਰ ਸਾਂਝੇ ਕੀਤੇ ਜਾ ਰਹੇ ਨੇ?
ਇਹ ਬਹੁਤ ਵਧੀਆ ਤੁਹਾਡਾ ਸਵਾਲ ਹੈ। ਬਿਲਕੁਲ, ਜਿਹੜਾ ਮੈਂ ਇੱਧਰ ਪਹਿਲਾਂ ਵਾਰੀ ਵੀ ਮੈਂ ਆਇਆ ਸੀ, ਜਦ ਤੋਂ ਮੈਂ ਚੰਡੀਗੜ੍ਹ ਬਿਜ਼ਨਸ ਇੰਟਰੈਕਸ਼ਨ ਕਰ ਰਿਹਾ, ਦੇਖਿਆ ਕਿ ਜਿਹੜੀ ਛੋਟੀ ਕਮਿਊਨਿਟੀਜ਼ ਹੈ, ਉਹਨਾਂ ਦੀ ਪਰੇਸ਼ਾਨੀ ਹੈ ਕਿ ਬਈ ਵੱਡੀ ਕੰਪਨੀ ਇੱਥੇ ਆਂਦੀ ਨਹੀਂ ਹੈਗੀ ਜਿਹੜਾ ਸਾਨੂੰ ਸਿਖਾ ਸਕਣ, ਔਰ ਸਾਡਾ ਕੰਮ ਇੰਨਾ ਵੱਡਾ ਹੈ ਨਹੀਂ ਕਿ ਜਾ ਕੇ ਸਿੱਖੀਏ। ਤੇ ਸਾਨੂੰ ਲੱਗਿਆ ਨਹੀਂ ਉਸ ਮਾਰਕੀਟ ਵਿੱਚ ਐਪੀਟਾਈਟ ਜਿਹੜੀ ਭੂਖ ਜਿਹਨੂੰ ਕਹਿੰਦੇ ਸਿੱਖਣ ਦੀ, ਉਹ ਜ਼ਿਆਦਾ ਹੈ। ਤੇ ਉਹਦੇ ਦੋ ਤਿੰਨ ਫਾਰਮੈਟਸ। ਇੱਕ ਤੇ ਇਵੈਂਟ 'ਚ ਆਉਣਾ ਸੌਖਾ ਹੈਗਾ ਕਿ ਆਇਓ ਦੇਖੀਏ ਕੀ ਹੋ ਕੀ ਰਿਹਾ। ਤੇ ਜਦ ਬੰਦਾ ਪਹਿਲਾਂ ਥੋੜ੍ਹੀ ਜਿਹੀ ਚੀਜ਼ ਸਮਝਦਾ, ਉਹਦਾ ਇੰਟਰਸਟ ਬਣਦਾ ਵੀ ਅੱਗੇ ਕਰਨਾ ਨਹੀਂ ਕਰਨਾ, ਇੱਕ ਹੋ ਹੈ। ਉਹਦੇ ਬਾਅਦ ਸਾਡੇ ਓਪਨ ਪ੍ਰੋਗਰਾਮਸ ਹੁੰਦੇ ਨੇ ਕਿ ਜਿੱਥੇ ਬੰਦਾ ਦਿਨ ਆ ਕੇ, 2 ਦਿਨ ਆ ਕੇ ਅਟੈਂਡ ਕਰਕੇ ਦੇਖ ਸਕਦਾ ਵੀ ਕੀ ਹੋ ਰਿਹਾ। ਫਿਰ ਵੀ ਤੁਸੀਂ ਕਹਿੰਦੇ ਹਾਂ ਵੀ ਇਵੈਂਟ ਵੀ ਸਹੀ ਲੱਗਿਆ, ਪ੍ਰੋਗਰਾਮ ਵੀ ਲੱਗਿਆ ਤੇ ਤੁਹਾਡਾ ਜਿਹੜਾ ਮੈਗਜ਼ੀਨ ਹੈ ਉਹ ਵੀ ਪੜ੍ਹੀ, ਹੁਣ ਤੁਸੀਂ ਆ ਕੇ ਮੇਰਾ ਬਿਜ਼ਨਸ ਦੇਖੋ। ਆਪਾਂ ਉਹ ਵੀ ਜਾਂਦੇ ਹਾਂ, ਦੇਖਦੇ ਹਾਂ, ਫਿਰ ਉਹਨਾਂ ਨੂੰ ਕਹਿੰਦੇ ਜੀ ਜੇ ਸਾਡੇ ਕੋਲ ਹੈ ਉਹ ਇੱਕ ਚੀਜ਼ ਹੈ, ਤੁਹਾਡੇ ਬਿਜ਼ਨਸ ਲਈ ਇਹ ਸਪੈਸੀਫਿਕ ਚੀਜ਼ ਲੱਗੇਗੀ। ਤੇ ਉਹ ਵੀ ਸਾਡੀ ਇਹ ਤਿੰਨ ਚਾਰ ਤਰੀਕੇ ਸਾਡੇ ਹੈਗੇ ਨੇ ਇੰਗੇਜ ਕਰਨ ਦੇ ਨਾਲ ਜਿਹੜੀ ਸਾਡੀ ਕਮਿਊਨਿਟੀ ਹੈ, ਜਿਹੜੇ ਮੈਂਬਰਸ ਹੈਗੇ। ਔਰ ਉਹਦੇ 'ਚ ਜ਼ਰੂਰੀ ਨਹੀਂ ਕਿ ਇੱਕ ਸਾਈਜ਼ ਦੀ ਕੰਪਨੀ ਦੇ ਨਾਲ ਆਪਾਂ ਕਰਨੇ ਆ, ਛੋਟੀ ਤੇ ਵੱਡੀ ਦੋਨੋਂ ਸਾਈਜ਼। MSME specifically ਸਾਡਾ ਬਹੁਤ ਬੜਾ ਫੋਕਸ ਹੈ।
ਅੱਛਾ, ਪੰਜਾਬ ਦੇ ਵਿਚਕਾਰ ਕਿੰਨੇ ਕੁ ਗਰੁੱਪਸ MSME ਜਾਂ ਫਿਰ ਛੋਟੇ ਬਿਜ਼ਨਸਮੈਨ ਜਾਂ ਵੱਡੇ ਬਿਜ਼ਨਸਮੈਨ ਨਾਲ ਮਿਲੇ ਹੋ, ਉਹਨਾਂ ਦੀ ਸਭ ਤੋਂ ਜ਼ਿਆਦਾ ਮੇਨ ਪ੍ਰੋਬਲਮਸ ਕੀ ਰਹੀਆਂ ਨੇ?
ਜਿਹੜੀ ਮੈਨੂੰ ਟੌਪ ਆਫ the mind ਲੱਗਦੀ ਹੈ, ਉਹ ਤੇ ਲੱਗਦਾ ਹੀ ਸਕੇਲ ਬਿਜ਼ਨਸ ਨੂੰ ਅੱਗੇ ਵਧਾਉਣਾ ਤੇ ਕਿਸ ਤਰ੍ਹਾਂ ਰਸਤਾ ਦੱਸੀਏ। ਦੂਜਾ, Technology ਹੁਣ ਇੰਨੀ ਆ ਰਹੀ ਹੈ, ਆਪਾਂ ਤੇ ਇੱਥੇ ਚੰਡੀਗੜ੍ਹ ਹੈਗੇ, ਬਾਹਰ ਤੇ ਸੁਣਿਆ ਵੀ ਹੈ ਉਹ ਵੀ, ਤੇ ਉਹ ਕਿਸ ਤਰ੍ਹਾਂ ਸਾਡੇ ਕੋਲ ਮਿਲ ਸਕਦਾ ਹੈ। ਹੁਣ ਆਪਾਂ ਡਿਜੀਟਲ ਟਰਾਂਸਫਰਮੇਸ਼ਨ ਕਰਨਾ ਚਾਹੁੰਦੇ, ਦੱਸੋ ਮੈਨੂਫੈਕਚਰਿੰਗ ਕਿਸ ਤਰ੍ਹਾਂ ਹੋਏਗੀ। ਤੇ ਅੱਜ ਦੀ ਕਾਨਫਰੰਸ ਤੇ ਤੁਸੀਂ ਉਹੀ ਦੇਖਿਆ ਹੋਣਾ, ਲੋਕਾਂ ਨੇ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਕਿ ਕਿਸ ਤਰ੍ਹਾਂ ਤੁਸੀਂ Technology ਨੂੰ ਨਾਲੇ ਲੈ ਕੇ ਚੱਲ ਸਕਦੇ ਹੋ। Technology ਲੋਕ ਆਮ ਕਰਕੇ ਜਿਹੜੇ ਹੈਗੇ EMPLOYEE ਕੋਲੋਂ ਡਰਦੇ ਨੇ ਕਿ ਬਈ ਮੇਰਾ ਜੌਬ ਦਾ ਕੀ ਹੋਏਗਾ, Technology ਆ ਰਹੀ ਹੈ। ਇਹ ਗੱਲ HR ਹੀ ਉਹਨਾਂ ਨੂੰ ਵਧੀਆ ਸਮਝਾ ਸਕਦਾ ਹੈ ਕਿ ਆਪਾਂ Technology ਨੂੰ ਨਾਲ ਲੈ ਕੇ ਚੱਲਣਾ, Technology ਨਹੀਂ ਸਾਨੂੰ ਅੱਗੇ ਲੈ ਕੇ ਜਾ ਰਹੀ। Technology ਤੇ ਆਪਾਂ ਹੀ ਕ੍ਰੀਏਟ ਕੀਤੀ ਹੈ, ਬਟ ਉਹ ਕਿਸ ਤਰ੍ਹਾਂ ਨਾਲ ਬਿਜ਼ਨਸ ਲਈ ਵੀ ਬੈਨੀਫੀਸ਼ੀਅਲ ਹੈ, ਤੁਹਾਡੇ ਲਈ ਵੀ, ਲੇਕਿਨ ਉਹਦੇ ਲਈ ਤੁਹਾਨੂੰ ਆਪਣੇ ਵੀ ਤੇ ਸਕਿੱਲ ਵਧਾਉਣੇ ਪੈਣਗੇ। ਤੇ ਉਹ HR ਗੱਲ 'ਚ ਕੰਪਨੀਆਂ ਨੇ ਵੀ ਕਰੀ, ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕੀਤਾ ਤੇ ਇਸ ਤਰੀਕੇ ਦੇ ਨਾਲ ਆਪਾਂ ਜੁਆਇਨ ਕਰਨਾ ਇੰਡਸਟਰੀ।
ਠੀਕ ਹੈ, ਜਦ ਆਪਾਂ ਸਾਊਥ ਏਸ਼ੀਆ ਦੀ ਗੱਲ ਕਰਦੇ ਹਾਂ, ਅਮਰੀਕਨ ਮੈਨੇਜਮੈਂਟ ਐਸੋਸੀਏਸ਼ਨ ਦੇ ਤੁਸੀਂ ਉਹ ਪ੍ਰਧਾਨ ਹੋ। ਅਸੀਂ ਇਹ ਮੈਂ ਸਮਝਣਾ ਚਾਹੂੰਗੀ ਕਿੰਨੇ ਕੁ ਸਾਲਾਂ ਤੋਂ ਤੁਸੀਂ ਕਰਦੇ ਆਏ ਹੋ ਇਹ ਕੌਨਕਲੇਵ ਤੇ ਕਿੰਨੇ ਕੁ ਅੱਜ ਕੰਪਨੀਆਂ ਤੁਹਾਡੇ ਨਾਲ ਜੁੜੀਆਂ ਨੇ?
ਤੇ ਆਲ ਓਵਰ ਇੰਡੀਆ ਦਾ ਕरें ਤੇ ਬੈਕ ਆਫ the envelope ਮੇਰੇ ਖਿਆਲ ਕੋਈ 450 500 ਕੰਪਨੀਆਂ ਜੁੜੀ ਹੋਣਗੀਆਂ। ਗਲੋਬਲੀ ਤੇ ਤੁਸੀਂ ਦੇਖਿਆ ਡਾਟਾ ਪ੍ਰੈਸ ਰਿਲੀਜ਼ ਤੁਹਾਡੇ ਕੋਲ ਹੈਗਾ, ਔਰ ਇੱਥੇ punjab ਸਾਈਡ 75 ਤੋਂ 100 ਕੰਪਨੀ ਆਲਰੇਡੀ ਰਿਸਪੌਂਸਸ ਦੇਣ ਨੂੰ ਬਹੁਤ ਪੋਜ਼ਿਟਿਵ ਦਿੱਤਾ। ਇੱਧਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਜਿਸ ਕੰਪਨੀ ਤੋਂ ਆਏ, ਕਿਤੇ ਨਾ ਕਿਤੇ ਜੁੜੇ ਹੋਏ ਨੇ as either as a sponsor or as a member. So response ਤੇ ਬਹੁਤ ਚੰਗਾ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਤੁਹਾਨੂੰ ਦੱਸੀ ਕਿ ਅਮਰੀਕਨ ਮੈਨੇਜਮੈਂਟ ਐਸੋਸੀਏਸ਼ਨ ਦੇ ਵੱਲੋਂ ਜੋ ਹੈ ਸਾਊਥ ਏਸ਼ੀਆ ਦੇ ਕੌਨਕਲੇਵ ਕੀਤਾ ਗਿਆ, ਜਿਸ ਦੇ ਵਿਚਕਾਰ ਪੰਜਾਬ ਭਰ ਤੋਂ ਕਹਿੰਦੇ ਨੇ 75 ਤੋਂ 100 ਬਿਜ਼ਨਸ ਕੰਪਨੀਆਂ ਜਿਹੜੇ ਨੇ ਉਹ ਇੱਥੇ ਪਹੁੰਚੀਆਂ ਨੇ ਤੇ ਇਸ ਕੌਨਕਲੇਵ ਦਾ ਹਿੱਸਾ ਬਣੀਆਂ ਤੇ ਇਹ Technology ਨੂੰ ਸਮਝਣ ਲਈ ਇੱਕ ਵਧੀਆ ਪ੍ਰਯਾਸ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।